ਵੈਗ੍ਰੋਦੀ ਕ ਖਾਲਸਾ ਵੈਗ੍ਰੋਦੀ ਫਤਿਹ ਆਮ ਆਦਮੀ ਪਾਰਟੀ ਨੇ ਜੋ ਬਜਟ ਪੇਸ਼ ਕੀਤਾ ਉਸ ਬਜਟ ਦੇ ਵਿੱਚ ਬਿਜਲੀ ਦੇ ਲਈ 7113 ਕਰੋੜ ਰੁਪਇਆ ਬਹੁਤ ਵੱਡੀ amount ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਬਿਜਲੀ ਦੇਣ ਦੇ ਲਈ ਰੱਖਿਆ ਗਿਆ ਪਹਿਲਾਂ ਕੀ ਗੱਲ ਹੁੰਦੀ ਸੀ ਪਹਿਲਾਂ ਬਿਜਲੀ ਗੁੱਲ ਦੀ ਸਰਕਾਰ ਚਾਹਦੀ ਸੀ ਬਿਜਲੀ ਗੁੱਲ ਦਾ ਮਤਲਬ ਕਿ ਬਿਜਲੀ ਆਉਂਦੀ ਨਹੀਂ ਸੀ ਲੋਕ ਗਰਮੀਆਂ ਦੇ ਵਿੱਚ ਤੜਪਦੇ ਰਹਿੰਦੇ ਸੀ ਜਦੋਂ ਬਿਜਲੀ ਚਲੀ ਜਾਂਦੀ ਸੀ ਕਦੇ ਮੰਡਾ ਛੱਤ ਤੇ ਕਰਦੇ ਸੀ ਕਦੇ ਬਾਹਰ ਵੇੜੇ 'ਚ ਕਰਦੇ ਸੀ ਬਹੁਤ ਤਕਲੀਫ ਸੀ ਲੋਕਾਂ ਨੂੰ ਪਰ ਕਿਸਾਨ ਵੀਰ ਕਦੇ ਦਿਨੇ ਉਹਨਾਂ ਨੇ ਬਿਜਲੀ ਨਹੀਂ ਸੀ ਦੇਖੀ ਰਾਤਾਂ ਨੂੰ ਅੱਧੀ ਅੱਧੀ ਰਾਤ ਨੂੰ ਜਾਗ ਕੇ ਆਪਣੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ ਕਿਉਂਕਿ ਬਿਜਲੀ ਰਾਤ ਨੂੰ ਹੀ ਆਉਂਦੀ ਸੀ ਇਹਦਾ ਕਾਰਨ ਕੀ ਸੀ ਕਦੇ ਇਹਨਾਂ ਨੇ ਧਿਆਨ ਹੀ ਨਹੀਂ ਦਿੱਤਾ ਪੰਜਾਬ ਬਾਰੇ ਪੰਜਾਬ ਵੱਲ ਦੇਖਿਆ ਹੀ ਨਹੀਂ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਉਸ ਟਾਈਮ ਤੇ ਬਿਜਲੀ ਖੁੱਲ ਦੇ ਉੱਤੇ ਪੂਰੇ ਜੋਰ ਸ਼ੋਰ ਦੇ ਨਾਲ ਕਾਰਜਕ੍ਰਮ ਚੱਲ ਰਹੇ ਆ ਬਹੁਤ ਸਾਰੇ ਲੋਕ ਸਵਾਲ ਕਰਦੇ ਆ ਮੈਂ ਉਹਨਾਂ ਨੂੰ ਦੱਸਣਾ ਚਾਹਨਾ ਕਿ ਅੱਗੇ ਗੱਲ ਕੀ ਹੁੰਦੀ ਸੀ ਕਿ ਇਹਨਾਂ ਨੇ ਕਦੇ ਥਰਮਲ ਪਲਾਂਟਾਂ ਵੱਲ ਧਿਆਨ ਹੀ ਨਹੀਂ ਦਿੱਤਾ ਪਹਿਲੀ ਸਰਕਾਰ ਆ ਜਿਸ ਸਰਕਾਰ ਨੇ ਗੋਇੰਦਵਾਲ ਸਾਬ ਵਿਖੇ ਇੱਕ ਥਰਮਲ ਪਲਾਂਟ ਖਰੀਦਿਆ ਤੇ ਉਹ ਸਰਵਨਟ પ્લાન્ટ ਦਾ ਨਾਮ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਨਾਮ ਦੇ ਉੱਤੇ ਰੱਖਿਆ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਨਿਰਬਿਗੰਤਾ ਸਿਹਤ ਸਪਲਾਈ ਦਿੱਤੀ ਜਾ ਸਕੇ ਔਰ ਇਸ ਤੋਂ ਇਲਾਵਾ ਕੀ ਗੱਲ ਕੀ ਹੁੰਦੀ ਸੀ ਖਬਰਾਂ ਆਉਂਦੀਆਂ ਸੀ ਵੱਡੀਆਂ-ਵੱਡੀਆਂ ਕਿ ਕੋਲਾ 24 ਘੰਟਿਆਂ ਦਾ ਕੋਲਾ ਖਤਮ ਹੋ ਜਾਊਗਾ ਪੰਜਾਬ ਚ ਸਾਂਜੂਗਾ ਹਨੇਰਾ ਕਦੇ ਸੋਚਿਆ ਹੁਣ ਕਦੇ ਦੇਖਿਆ ਇਦਾਂ ਦੀ ਖਬਰ ਕਿਉਂਕਿ ਨੀਤ ਨੂੰ ਮਰਾਦਾ ਨਹੀਂ ਅਰੇ ਜਿਹੜੀ ਸਾਡੀ ਕੋਲੇ ਦੀ ਖਾਣ ਇੱਕ ਪਿਛਵਾੜਾ ਵਿਖੇ ਸਾਨੂੰ ਖਾਣ ਮਿਲੀ ਹੈ ਕੋਲੇ ਦੀ ਉਹ ਕੋਲੇ ਦੀ ਖਾਣ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਸ ਖਾਣ ਨੂੰ ਚਾਲੂ ਕਰਾ ਕੇ ਪੰਜਾਬ ਦੇ ਥਰਮਲ ਪਲਾਂਟਾਂ ਦੇ ਲਈ ਉਸ ਖਾਣ ਦੇ ਵਿੱਚੋਂ ਕੋਲਾ ਆਉਂਦਾ ਅੱਜ ਹਰੇਕ ਥਰਮਲ ਪਲਾਂਟ ਦੇ ਵਿੱਚ ਜਾ ਕੇ ਚੈੱਕ ਕਰੋ 27 27 ਦਿਨ ਦਾ ਕੋਲਾ ਵਿਆ ਕਾਰਨ ਕੀ ਕਿ ਚੰਗੀ ਨੀਅਤ ਕਿ ਲੋਕਾਂ ਨੂੰ ਅਸੀਂ 24 ਘੰਟੇ ਸਪਲਾਈ ਦੇਣੀ ਆ ਨਾ ਵਿਗਨ ਤਾਂ ਸਿਹਤ ਦੇਣੀ ਆ ਸਾਡੇ ਜਿਹੜੇ ਕਿਸਾਨ ਵੀਰ ਨੇ ਉਹਨਾਂ ਨੂੰ ਅਸੀਂ ਸਪਲਾਈ ਦੇਣੀ ਆ 3 ਸਾਲ ਹੋ ਗਏ ਸਰਕਾਰ ਬਣੀ ਨੂੰ ਕੋਈ ਵੀ ਕਿਸਾਨ ਵੀਰ ਹੱਥ ਕਟਾ ਕਰਕੇ ਕਹਿ ਦੇਵੇ ਕੋਈ ਰਾਤ ਨੂੰ ਖੇਤ ਗਿਆ ਹੋਵੇ ਕਿ ਦਿਨੇ ਲਾਈਟ ਨਹੀਂ ਆ ਰਾਤ ਨੂੰ ਸਾਨੂੰ ਜਾ ਕੇ ਕੰਮ ਕਰਨਾ ਪਊਗਾ ਦਿਨੇ ਲਾਈਟ ਉਹਨਾਂ ਨੂੰ ਫੁੱਲ ਦਿੱਤੀ ਆ ਤਾਂ ਕਿ ਸਾਡੇ ਕਿਸਾਨ ਵੀਰ ਰਾਤਾਂ ਨੂੰ ਚੈਨ ਦੀ ਨੀਂਦ ਸੌ ਸਕਣ ਉਹਨਾਂ ਨੂੰ ਦਿਨੇ ਆਪਦਾ ਕੰਮ ਕਰ ਸਕਣ ਜਿਹੜਾ ਉਹਨਾਂ ਨੇ ਦਿਨੇ ਕਰਨਾ ਔਰ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਅਸੀਂ ਸਾਰੇ ਪਰਿਵਾਰਾਂ ਨੂੰ 600 ਜੁਟ ਬਿਜਲੀ ਦੀ ਫਰੀ ਦਿੱਤੀ ਹੈ ਚਾਹੇ ਉਹ ਕਿਸੇ ਵੀ ਕਾਸਟ ਦੇ ਨਾਲ ਸੰਬੰਧਿਤ ਆ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਆ ਕਿੰਨਾ ਵੀ ਲੋਡ ਆ ਹਰੇਕ ਪਰਿਵਾਰ ਦਾ 600 ਜੁਟ ਜਿਹੜਾ ਫਰੀ ਮੁਫਤ ਕੀਤਾ ਔਰ ਇਹਦੇ ਨਾਲ 90% ਲੋਕਾਂ ਦਾ ਬਿੱਲ ਜ਼ੀਰੋ ਆਉਂਦਾ 90% ਲੋਕਾਂ ਦਾ ਲੋਕ ਬੜੇ ਖੁਸ਼ ਨੇ ਹਰੇਕ ਪਰਿਵਾਰ ਖੁਸ਼ਾ ਕਿਉਂਕਿ ਅੱਗੇ ਕੀ ਹੁੰਦਾ ਸੀ 4-4000 5-5000 ਬਿੱਲ ਆਉਂਦੇ ਸੀ ਲੋਕਾਂ ਦਾ ਖਰਚਾ ਚਲਾਉਣਾ ਘਰ ਦਾ ਖਰਚਾ ਚਲਾਉਣਾ ਬੜਾ ਮੁਸ਼ਕਲ ਹੋ ਜਾਂਦਾ ਸੀ ਉਹ ਲੋਕਾਂ ਦਾ ਫਾਇਦਾ ਹੋਣਾ ਸ਼ੁਰੂ ਹੋਇਆ ਕਿਸੇ ਦਾ 4000 ਮਿਲਦਾ ਫਾਇਦਾ ਹੋਣਾ ਸ਼ੁਰੂ ਹੋਇਆ ਕਈਆਂ ਨੇ ਤਾਂ ਇਹ ਜੋ ਬਿੱਲ ਵਾਲੇ ਪੈਸੇ ਬੈਂਕ ਦੇ ਵਿੱਚ ਰੱਖ ਰੱਖ ਕੇ ਰੱਖ ਰੱਖ ਕੇ ਕਹਿੰਦੇ ਜੀ ਬਿੱਲ ਤਾਂ ਆਉਣਾ ਹੀ ਸੀ 4000 ਰੁਪਿਆ ਹਰੇਕ ਮਹੀਨੇ ਜਮਤ ਰਾ ਦਨੇ ਅਸੀਂ ਤਾਂ ਕਈਆਂ ਨੇ ਮੋਟਰਸਾਈਕਲ ਲੈ ਲੇ ਕਈਆਂ ਨੇ ਕੋਈ ਹੋਰ ਕਾਰੋਬਾਰ ਕਰ ਲੇ ਔਰ ਇਸ ਤੋਂ ਇਲਾਵਾ ਸਾਡੇ ਜਿਹੜੇ ਕਿਸਾਨ ਵੀਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਸੀ ਮੋਟਰਾਂ ਦੇ ਉੱਤੇ ਉਹ ਵੀ ਐਜ਼ ਇਟ ਇਜ਼ ਸਬਸਿਡੀ ਪੰਜਾਬ ਸਰਕਾਰ ਦੇ ਰਹੀ ਆ ਪੰਜਾਬ ਸਰਕਾਰ ਲੋਕਾਂ ਦੀ ਸਰਕਾਰ ਆ ਪਹਿਲਾਂ ਜਿਹੜੀ ਸਰਕਾਰ ਸੀ ਉਹ ਬਿਜਲੀ ਗੁੱਲ ਵਾਲੀ ਸਰਕਾਰ ਸੀ ਤੇ ਹੁਣ ਬਿਜਲੀ ਫੁੱਲ ਵਾਲੀ ਸਰਕਾਰ ਹੈ